ਅੰਮ੍ਰਿਤਸਰ ਸਿਵਲ ਸਰਜਨ ਵੱਲੋਂ ਪਲਸ ਪੋਲੀਓ ਮੁਹਿੰਮ ਦੀ ਸ਼ੁਰੂਆਤ ਨੰਨੇ ਬੱਚਿਆਂ ਨੂੰ ਪੋਲੀਓ ਬੂੰਦਾਂ ਪਿਲਾ ਕੇ ਕੀਤੀ ਗਈ। ਪੋਲੀਓ ਮੁਹਿੰਮ ਨੂੰ ਕਾਮਯਾਬ ਬਣਾਓ ਅਤੇ ਆਪਣੇ ਬੱਚਿਆਂ ਨੂੰ ਦੋ ਬੂੰਦਾਂ ਜ਼ਿੰਦਗੀ ਦੇ ਜ਼ਰੂਰ ਪਿਲਾਓ, ਸਿਵਲ ਸਰਜਨ ਡਾਕਟਰ ਸਰਵਨਜੀਤ ਸਿੰਘ ਧਵਨ ਨੇ ਕਿਹਾ। ਵਿਸ਼ਵ ਸਿਹਤ ਸੰਸਥਾ ਵੱਲੋਂ ਚਲਾਏ ਜਾ ਰਹੇ ਪਲਸ ਪੋਲੀਓ ਅਭਿਆਨ ਦੀ ਸ਼ੁਰੂਆਤ ਸਿਵਲ ਸਰਜਨ ਅੰਮ੍ਰਿਤਸਰ ਡਾਕਟਰ ਸਵਰਨਜੀਤ ਧਵਨ ਵੱਲੋਂ ਨੰਨੇ ਬੱਚਿਆਂ ਨੂੰ ਪੋਲੀਓ ਬੂੰਦਾਂ ਪਿਲਾ ਕੇ ਕੀਤੀ ਗਈ। ਇਸ ਮੁਹਿੰਮ ਦੀ ਜ਼ਿਲ੍ਹਾ ਪੱਧਰੀ ਸ਼ੁਰੂਆਤ ਯੂਪੀਐਚਸੀ ਭਗਤਾਂ ਵਾਲਾ ਦੇ ਸਲਮ ਇਲਾਕੇ ਬੰਗਲਾ ਬਸਤੀ ਵਿਖੇ ਇੱਕ ਬੂਥ ਤੋਂ ਕੀਤੀ ਗਈ। ਇਸ ਮੌਕੇ ਸਿਵਲ ਸਰਜਨ ਡਾਕਟਰ ਸਵਰਨਜੀਤ ਧਵਨ ਨੇ ਕਿਹਾ ਕਿ ਬੇਸ਼ੱਕ ਭਾਰਤ ਪੋਲੀਓ ਮੁਕਤ ਦੇਸ਼ਾਂ ਦੀ ਗਿਣਤੀ ਵਿੱਚ ਆ ਚੁੱਕਾ ਹੈ, ਪਰ ਫਿਰ ਵੀ ਇਸ ਮੁਕਾਮ ਨੂੰ ਬਰਕਰਾਰ ਰੱਖਣ ਲਈ ਵਿਸ਼ਵ ਸਿਹਤ ਸੰਗਠਨ ਵੱਲੋਂ ਇਹ ਰਾਊਂਡ ਚਲਾਏ ਜਾ ਰਹੇ ਹਨ। ਉਹਨਾਂ ਨੇ ਕਿਹਾ, ਪੋਲੀਓ ਵਰਗੀ ਲਾ ਇਲਾਜ ਬਿਮਾਰੀ ਨਾਲ ਨਜਿੱਠਣ ਲਈ ਸਿਹਤ ਵਿਭਾਗ ਦੇ ਨਾਲ ਨਾਲ ਆਮ ਜਨਤਾ ਦੇ ਸਹਿਯੋਗ ਦੀ ਜ਼ਰੂਰਤ ਹੈ।
AV Punjab News ਦੀ ਖਾਸ ਰਿਪੋਰਟ।
ਮੈਂ ਡਾਕਟਰ ਸਵਰਨਜੀਤ ਧਵਨ, ਸਿਵਲ ਸਰਜਨ ਅੰਮ੍ਰਿਤਸਰ, ਸਾਰਿਆਂ ਨੂੰ ਨਮਸਕਾਰ ਕਰਦਾ। ਐਂਡ ਸਿਹਤ ਵਿਭਾਗ ਵੱਲੋਂ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਬਾਰਾਂ, ਤੇਰਾਂ ਤੇ ਚੌਦਾਂ ਅਕਤੂਬਰ ਨੂੰ ਤਿੰਨ ਦਿਨ ਪਲਸ ਪੋਲੀਓ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ 'ਚ ਜ਼ੀਰੋ ਤੋਂ ਪੰਜ ਸਾਲ ਦੇ ਬੱਚਿਆਂ ਨੂੰ, ਜਿਵੇਂ ਕਹਿੰਦੇ ਆ ਵੀ ਦੋ ਬੂੰਦਾਂ ਜੀਵਨ ਦੀਆਂ, ਉਹ ਪੋਲੀਓ ਦੀਆਂ ਬੂੰਦਾਂ ਪਿਲਾਈਆਂ ਜਾਣਗੀਆਂ। ਅੱਜ ਬਾਰਾਂ ਤਰੀਕ ਨੂੰ ਸਾਡੇ, ਜਿਵੇਂ ਤੁਸੀਂ ਦੇਖ ਰਹੇ ਹੋ, ਫਿਕਸਡ ਬੂਥ ਨੇ। ਬੂਥ ਤੇ ਸਾਡੇ ਸਿਹਤ ਵਿਭਾਗ ਦੇ ਕਰਮਚਾਰੀ ਬੈਠ ਕੇ ਬੱਚਿਆਂ ਨੂੰ ਬੂੰਦਾਂ ਪਿਲਾਉਣਗੇ। ਐਂਡ ਕੱਲ੍ਹ ਤੇ ਪਰਸੋਂ, ਮੰਡੇ ਤੇ ਟਿਊਜ਼ਡੇ, ਤੇਰਾਂ ਤੇ ਚੌਦਾਂ ਅਕਤੂਬਰ ਨੂੰ ਸਾਡੀਆਂ ਟੀਮਾਂ ਘਰ ਘਰ ਜਾ ਕੇ ਜਿਹੜੀਆਂ ਪੋਲੀਓ ਦੀਆਂ ਬੂੰਦਾਂ ਜ਼ੀਰੋ ਤੋਂ ਪੰਜ ਸਾਲ ਦੇ ਬੱਚਿਆਂ ਨੂੰ ਪਿਲਾਉਣਗੀਆਂ। ਸਾਡੇ ਕੋਲ ਲਗਭਗ ਸਤਾਈ ਲੱਖ ਬਿਆਸੀ ਤਿਰਾਸੀ ਹਜ਼ਾਰ ਦੀ ਪਾਪੂਲੇਸ਼ਨ ਹੈ, ਜਿਹਦੇ 'ਚ ਸਾਢੇ ਕੁ ਪੰਜ ਲੱਖ ਦੇ ਕਰੀਬ ਘਰ ਨੇ ਤੇ ਉਹਦੇ 'ਚ ਜੋ ਸਾਡੀ ਸਿਹਤ ਵਿਭਾਗ ਦੀ ਟੀਮ ਨੇ ਵਰਕਆਊਟ ਕੀਤਾ, ਇੱਕ ਸਾਰਾ ਪਲਾਨ ਬਣਾਇਆ ਹੁੰਦਾ, ਦੋ ਲੱਖ ਸਤਾਨਵੇਂ ਹਜ਼ਾਰ ਦੇ ਆਸ-ਪਾਸ ਸਾਡੇ ਜ਼ਿਲ੍ਹੇ ਦੇ ਬੱਚੇ ਆ ਜ਼ੀਰੋ ਤੋਂ ਪੰਜ ਸਾਲ ਦੇ। ਐਂਡ ਦੇਖੋ, ਵੈਸੇ ਤਾਂ ਜਿਹੜਾ ਸਾਡਾ ਦੇਸ਼ ਆ ਭਾਰਤ, ਉਹ ਪੋਲੀਓ ਮੁਕਤ ਹੋ ਚੁੱਕਾ। ਦੋ ਹਜ਼ਾਰ ਗਿਆਰਾਂ ਦੇ ਵਿੱਚ ਲਾਸਟ ਪੋਲੀਓ ਦਾ ਕੇਸ ਇੰਡੀਆ 'ਚ ਰਿਪੋਰਟ ਹੋਇਆ ਸੀਗਾ। ਉਸ ਤੋਂ ਬਾਅਦ ਡਬਲਿਊ ਐਚ ਓ ਵੱਲੋਂ ਦੋ ਹਜ਼ਾਰ ਚੌਦਾਂ 'ਚ ਭਾਰਤ ਨੂੰ ਪੋਲੀਓ ਮੁਕਤ ਕਰਾਰ ਕਰ ਦਿੱਤਾ ਗਿਆ। ਲੇਕਿਨ ਫਿਰ ਵੀ ਕਿਉਂਕਿ ਸਾਡੇ ਜਿਹੜੇ ਗੁਆਂਢੀ ਦੇਸ਼ ਨੇ ਪਾਕਿਸਤਾਨ, ਅਫਗਾਨਿਸਤਾਨ, ਉਹਨਾਂ 'ਚ ਕੁਛ ਕੁਛ ਪੋਲੀਓ ਦੇ ਕੇਸ ਮਿਲ ਰਹੇ ਆ। ਐਂਡ because ਅਸੀਂ ਬਿਲਕੁਲ ਬਾਰਡਰ 'ਤੇ ਆ, ਸਾਡਾ ਬਾਰਡਰ ਸਟੇਟ ਹੈ and moreover Amritsar border district ਆ, ਅਤੇ ਸਾਨੂੰ ਥੋੜ੍ਹਾ ਜਿਹਾ ਮਤਲਬ we have to be extra careful, ਕਿਉਂਕਿ ਥੋੜ੍ਹੀ ਬਹੁਤ ਤਾਂ ਇਮੀਗ੍ਰੇਸ਼ਨ ਚੱਲਦੀ ਆ, ਕੁਛ ਲੋਕ ਆਉਂਦੇ ਜਾਂਦੇ ਆ, ਕੁਛ ਵਪਾਰ ਚੱਲਦਾ ਹੈ। ਐਂਡ ਉਹਦੇ 'ਤੇ we are say working on zero zero tolerance, ਵੀ ਬਿਲਕੁਲ ਅਸੀਂ ਇਸ ਪੋਜੀਸ਼ਨ 'ਚ ਨਹੀਂ ਵੀ ਜਰਾ ਵੀ ਰਿਸਕ ਲੈ ਸਕੀਏ, ਕਿਉਂਕਿ ਇਹ ਸਾਡੇ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ, ਉਹਨਾਂ ਦੀ ਅੱਛੀ ਸਿਹਤ ਦਾ ਸਵਾਲ ਹੈ। ਐਂਡ ਕੱਲ੍ਹ ਵੀ ਅਸੀਂ ਇੱਕ ਰੈਲੀ ਕੀਤੀ ਸੀਗੀ, ਕੈਂਪੇਨ ਸ਼ੁਰੂ ਕੀਤੀ ਸੀਗੀ, ਜਾਗਰੂਕਤਾ ਮੁਹਿੰਮ ਜਿਹੜੀ ਸ਼ੁਰੂ ਕੀਤੀ ਸੀਗੀ, ਕਿਉਂਕਿ ਕੋਈ ਵੀ ਜਿਹੜਾ ਸਿਹਤ ਵਿਭਾਗ ਦਾ ਪ੍ਰੋਗਰਾਮ ਆ ਉਹ ਕਮਿਊਨਿਟੀ ਪਾਰਟੀਸਪੇਸ਼ਨ, ਲੋਕਾਂ ਦੀ ਸ਼ਮੂਲੀਅਤ ਤੋਂ ਬਿਨਾਂ ਅਧੂਰਾ ਹੈ। ਕੱਲ੍ਹ ਵੀ ਮੈਂ ਬੇਨਤੀ ਕੀਤੀ ਸੀਗੀ ਵੀ ਸਾਰੇ ਪੇਰੈਂਟਸ, ਸਾਰੇ ਲੋਕ, ਸਾਰੀ ਕਮਿਊਨਿਟੀ ਉਹ ਵੀ ਆਪਣੀ ਜ਼ਿੰਮੇਵਾਰੀ ਸਮਝਣ ਕਿ ਅਸੀਂ ਜ਼ੀਰੋ ਤੋਂ ਪੰਜ ਸਾਲ ਦੇ ਬੱਚਿਆਂ ਨੂੰ ਜਾ ਕੇ ਬੂਥ 'ਤੇ ਜਾਂ ਸਾਡੀਆਂ ਟੀਮਾਂ ਘਰ ਆਉਂਦੀਆਂ ਅਤੇ ਉਹਨਾਂ ਨੂੰ ਪੋਲੀਓ ਬੂੰਦਾਂ ਪਿਲਾਓ। ਦੇਖੋ, ਅੱਜ ਅਸੀਂ ਇਹ ਅਨਗੜ੍ਹ ਏਰੀਏ 'ਚ ਖੜ੍ਹੇ ਹਾਂ ਐਂਡ ਤੁਸੀਂ ਦੇਖੋ ਵੀ ਬੱਚਿਆਂ ਨੂੰ ਆਦਤ ਪਈ ਹੋਈ ਆ, ਬੱਚਿਆਂ 'ਚ ਉਤਸ਼ਾਹ ਹੈ ਵੀ ਅਸੀਂ ਪੋਲੀਓ ਬੂੰਦਾਂ ਪੀਣੀਆਂ, because ਸਾਡਾ ਸਟਾਫ ਇਹਨਾਂ ਨਾਲ ਇੰਟਰੈਕਟ ਕਰਦਾ ਹੈ, ਸਾਡੇ ਵਰਕਰ ਜਿਹੜੇ ਘਰ ਘਰ ਜਾਂਦੇ ਆ, ਸਰਵੇ ਕਰਦੇ ਆ, they are say mixing up with the people. And ਬੱਚੇ ਇਹ ਨਹੀਂ ਗੇ ਵੀ ਜ਼ਬਰਦਸਤੀ, ਜਿਵੇਂ ਪਿੰਡਾਂ 'ਚ ਵੀ ਅਸੀਂ ਜਾਂਦੇ ਹਾਂ ਅਤੇ ਬੱਚੇ ਅੱਗੋਂ ਖੁਸ਼ੀ ਖੁਸ਼ੀ ਸਿਹਤ ਵਿਭਾਗ ਦੀਆਂ ਟੀਮਾਂ ਨੂੰ ਰਿਸੀਵ ਕਰਦੇ ਆ ਵੀ ਪੋਲੀਓ ਬੂੰਦਾਂ ਲਓ ਜੀ ਅੰਕਲ ਸਾਨੂੰ ਪਿਲਾਓ। That means ਵੀ ਇੱਕ ਇੰਨੀ ਜ਼ਿਆਦਾ ਇੰਨੇ ਸਾਲਾਂ 'ਚ ਉੱਨੀ ਸੌ ਸਮਝ ਲਓ ਵੀ ਪਚਾਨਵੇਂ ਤੋਂ ਇਹ ਕੰਪੇਨ ਸ਼ੁਰੂ ਹੋਈ ਹੋਈ ਆ ਪਲਸ ਪੋਲੀਓ, ਐਂਡ ਪਚਾਨਵੇਂ ਤੋਂ ਆਪਾਂ ਦੋ ਹਜ਼ਾਰ ਪੱਚੀ ਤੱਕ ਪਹੁੰਚ ਗਏ ਹਾਂ। ਤੀਹ ਸਾਲ ਬੜਾ ਲੰਬਾ ਸਫ਼ਰ ਹੁੰਦਾ ਐਂਡ ਇਹ ਇੱਕ ਬਹੁਤ ਹੀ ਵੱਡੀ ਜਿਹੜੀ ਆ ਉਹ ਜਿੱਤ ਹੈ ਇੱਕ ਬਿਮਾਰੀ 'ਤੇ, ਜਿਹੜੀ ਕਿ ਜਿਹਦੇ ਨਾਲ ਸਾਰੀ ਉਮਰ ਡਿਫਰੈਂਟਲੀ ਏਬਲਡ ਹੋ ਜਾਣਾ, that is very say sad and bad. And ਹੁਣ ਇਹ ਮੁਹਿੰਮ ਚੱਲ ਰਹੀ ਆ ਐਂਡ ਸਾਡੇ ਵਰਕਰ, ਸਾਡਾ ਸਟਾਫ, ਸਾਡੇ ਡਬਲਿਊ ਐਚ ਓ ਦੇ ਡਾਕਟਰ ਸਾਹਿਬਾਨ, ਸਾਡੇ ਜ਼ਿਲ੍ਹਾ ਟੀਕਾਕਰਨ ਅਫਸਰ, ਮਾਸ ਮੀਡੀਆ ਅਫਸਰ, ਹੋਰ ਸਾਡੇ ਜਿਹੜੇ ਨਾਲ ਸਟਾਫ ਮੈਂਬਰਸ ਨੇ, ਆਸ਼ਾ ਵਰਕਰਸ ਨੇ, ਐਨਐਮ ਨੇ, ਐਲਐਚਵੀਜ਼ ਨੇ, ਬਹੁਤ ਮਿਹਨਤ ਕਰ ਰਹੇ ਆ। ਸਾਰਾ ਇੱਕ ਪ੍ਰੋਪਰ ਪਹਿਲੋਂ ਸਰਵੇ ਕਰਕੇ ਇੱਕ ਬਲੂ ਪ੍ਰਿੰਟ ਬਣਾਇਆ ਹੋਇਆ ਐਂਡ ਉਸ ਅਕੋਰਡਿੰਗਲੀ ਮਤਲਬ ਅਸੀਂ ਕੰਮ ਕਰ ਰਹੇ ਹਾਂ। ਐਂਡ ਫਿਰ ਲੋਕਾਂ ਨੂੰ ਮੇਰੀ ਦੁਬਾਰਾ ਅਪੀਲ ਹੈ ਕਿ ਉਹ ਸਿਹਤ ਵਿਭਾਗ ਨਾਲ ਪੂਰਾ ਸਹਿਯੋਗ ਕਰਨ, ਕਿਉਂਕਿ ਸਾਡੇ ਬੱਚਿਆਂ ਦੇ ਭਵਿੱਖ ਦਾ ਸਵਾਲ ਸਵਾਲ ਸੋ ਮੈਂ ਸਾਰਿਆਂ ਨੂੰ ਫਿਰ ਬੇਨਤੀ ਕਰਦਾ ਕਿ ਉਹ ਪੂਰਾ ਸਹਿਯੋਗ ਕਰਨ ਤਾਂ ਕਿ ਇਹ ਮੁਹਿੰਮ ਜਿਹੜੀ ਆ ਕਾਮਯਾਬ ਹੋ ਸਕੇ। ਧੰਨਵਾਦ।